ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Harman boutiques ਦੇ ਵਿੱਚ। ਤੇ ਆਪਾਂ ਇਹ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਇਹ ਚੈਨਲ ਅੱਜ ਨਵਾਂ ਸ਼ੁਰੂ ਕੀਤਾ, ਕਿਉਂਕਿ ਸਭ ਦੀ ਬਹੁਤ ਜ਼ਿਆਦਾ ਸੀਗਾ ਵੀ ਤੁਸੀਂ ਚੈਨਲ ਆਪਣੇ ਸੂਟਾਂ ਦਾ ਚੈਨਲ ਅੱਡ ਹੀ ਬਣਾਓ, ਕਿਉਂਕਿ ਜੋ ਪਹਿਲਾਂ ਵਾਲਾ ਆਪਣਾ ਚੈਨਲ ਸੀ ਉਹ 'ਤੇ ਆਪਾਂ ਸਿਰਫ ਵੀਡੀਓ ਪਾਉਂਦੇ ਸੀ ਸ਼ਾਰਟ, ਤੇ ਇਹ 'ਤੇ ਆਪਾਂ ਤੁਹਾਨੂੰ ਬਲੌਗ ਬਣਾ ਕੇ ਜੋ ਵੀ ਆਪਣਾ ਡੇਲੀ ਕੋਈ ਆਪਾਂ ਵਰਕ ਕਰਿਆ ਕਰਾਂਗੇ, ਤੁਹਾਡੇ ਨਾਲ ਬਲੌਗ ਬਣਾ ਕੇ ਸ਼ੇਅਰ ਕਰਿਆ ਕਰਾਂਗੇ। ਤੇ ਲਓ ਜੀ, ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਨਾ ਤੇ ਦੱਸਣਾ ਵੀ ਆਪਣੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਲਓ ਜੀ, ਜਿਵੇਂ ਜਿਵੇਂ ਆਪਣੇ ਕੋਲੇ ਸੂਟ ਤਿਆਰ ਹੋ ਕੇ ਆਉਣਗੇ, ਆਪਾਂ ਉਦਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਿਆ ਕਰਾਂਗੇ ਤੇ ਆਪਾਂ ਕੋਸ਼ਿਸ਼ ਕਰਾਂਗੇ ਵੀ ਡੇਲੀ ਤੁਹਾਨੂੰ ਅਪਲੋਡ ਵੀਡੀਓ ਕਰ ਸਕੀਏ ਤੇ ਨਵੇਂ ਨਵੇਂ ਵਰਕ ਦਿਖਾ ਸਕੀਏ। ਤੇ ਲਓ ਜੀ, ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਤੇ ਇੱਥੇ ਆਪਣੇ ਕੋਲ ਕਾਟਨ ਦੇ ਆਪਾਂ ਦੋ ਸੂਟ ਰੈਡੀ ਕੀਤੇ ਨੇ। ਇੱਕ ਆਪਾਂ ਪੌਂਚਾ ਵਰਕ ਸੂਟ ਰੈਡੀ ਕੀਤਾ ਤੇ ਇੱਕ ਆਪਾਂ ਗਲਾ ਵਰਕ ਕੀਤਾ, ਤੇ ਇਹ ਦੋਨੋਂ ਹੈਗੇ ਮਸ਼ੀਨੀ ਵਰਕ। ਤੇ ਚਲੋ ਜੀ, ਤੁਹਾਨੂੰ ਦੱਸਦੇ ਹਾਂ ਵੀ ਇਹ ਕੀ ਕੱਪੜਾ। ਤੇ ਇੱਥੇ ਕੱਪੜਾ ਜੋ ਵੀ ਆਪਾਂ ਲੈਂਦੇ ਹਾਂ, ਆਪਾਂ ਬ੍ਰਾਂਡ ਦਾ ਕੱਪੜਾ ਵਰਤਦੇ ਹਾਂ। ਦੇਖੋ, ਇਹ ਖਾਦੀ ਦੇ ਵਿੱਚ ਹੈ। ਤੇ ਜੋ ਤੁਸੀਂ ਆਪਣੀ ਆਨਲਾਈਨ ਡਿਲੀਵਰੀ ਹੈ, ਤਾਂ ਤੁਸੀਂ ਕਿਤੇ ਵੀ ਆਪਣੇ ਤੋਂ ਤਿਆਰ ਕਰਵਾ ਕੇ ਸੂਟ ਮੰਗਵਾ ਸਕਦੇ ਹੋ। ਤੇ ਲਓ ਜੀ, ਕੱਪੜਾ ਆਪਾਂ ਗਰੰਟੀ ਵਾਲੇ ਤੇ ਵਰਕ ਕਰਦੇ ਹਾਂ, ਕੋਈ ਵੀ ਆਪਾਂ ਕੱਪੜਾ ਮਾੜਾ ਯੂਜ਼ ਨਹੀਂ ਕਰਦੇ। ਤੇ ਲਓ ਜੀ, ਇਹ ਖਾਦੀ ਕਾਟਨ ਤੇ ਹੈਗਾ, ਜਿਹਦੇ ਆਪਾਂ ਪੌਂਚਾ ਵਰਕ ਕੀਤਾ। ਤੇ ਪੌਂਚਾ ਵਰਕ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਹੀ ਜ਼ਿਆਦਾ ਆਪਾਂ ਦੇਖੋ ਕਿੰਨੀ ਸਫਾਈ ਦੇ ਨਾਲ ਆਪਾਂ ਤਿਆਰ ਕੀਤਾ। ਤੇ ਲਓ ਜੀ, ਪਿੰਕ ਕਲਰ ਦੀ ਹੈਗੀ ਆ ਬਾਟਮ ਤੇ ਇਹਦੇ ਆਪਾਂ ਵਾਈਟ ਕਲਰ ਦਾ ਇਸ ਤਰ੍ਹਾਂ ਪੌਂਚਾ ਵਰਕ ਕੀਤਾ ਤੇ ਇਹਦੇ ਨਾਲ ਵਾਈਟ ਕਲਰ ਦੀ ਸੀਗੀ ਕਮੀਜ਼। ਤੇ ਲਓ ਜੀ, ਕਮੀਜ਼ ਦਾ ਵੀ ਫੈਬਰਿਕ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਹੀ ਸੌਫਟ ਤੇ ਬਹੁਤ ਹੀ ਗਰਮੀ 'ਚ ਯੂਜ਼ ਕਰਨ ਵਾਲਾ ਆਪਾਂ ਇੱਥੇ ਫੈਬਰਿਕ ਲਿਆ ਜੀ। ਤੇ ਇਹ ਆਪਣੇ ਸੂਟ ਆਰਡਰ ਤੇ ਤਿਆਰ ਹੋਏ ਨੇ ਤੇ ਆਪਾਂ ਇੱਕ ਦੋ ਦਿਨਾਂ ਵਿੱਚ ਇਹਨਾਂ ਨੂੰ ਪਾਰਸਲ ਕਰ ਦੇਣਾ, ਤੇ ਸੋਚਿਆ ਪਹਿਲਾਂ ਤੁਹਾਨੂੰ ਵੀਡੀਓ ਬਣਾ ਕੇ ਦਿਖਾ ਦਈਏ। ਇਸ ਤੋਂ ਇਲਾਵਾ ਤੁਹਾਨੂੰ ਕੋਈ ਵੀ ਡਿਜ਼ਾਈਨ ਆਪਣੇ ਮਨਪਸੰਦ ਪਾਉਣਾ ਹੋਏ, ਆਪਾਂ ਉਹ ਵੀ ਪਾ ਦਿੰਦੇ ਹਾਂ, ਕਿਉਂਕਿ ਆਪਾਂ ਇਹਦੇ ਵਿੱਚ ਆਪਣਾ ਨੰਬਰ ਮੈਂਸ਼ਨ ਕਰਾਂਗੇ ਤੇ ਤੁਸੀਂ ਉਹ 'ਤੇ ਆਪਾਂ ਨੂੰ ਡਿਜ਼ਾਈਨ ਭੇਜ ਸਕਦੇ ਹੋ।
ਤੇ ਲਓ ਜੀ, ਇਹ ਸੀ ਆਪਣਾ ਫਸਟ ਸੂਟ ਤੇ ਇਹ ਹੈਗਾ ਪੌਂਚਾ ਵਰਕ ਵਾਲਾ। ਪੌਂਚਾ ਵਰਕ ਤੁਸੀਂ ਦੇਖ ਹੀ ਲਿਆ। ਤੇ ਲਓ ਜੀ, ਸੈਕੰਡ ਸੂਟ ਆਪਣਾ ਹੈਗਾ। ਆਪਾਂ ਛੋਟੀ ਜਿਹੀ ਵੀਡੀਓ ਬਣਾਵਾਂਗੇ ਕਿਉਂਕਿ ਡੇਲੀ ਸੂਟਾਂ ਦੀ ਅਪਲੋਡ ਹੁੰਦੀ ਰਹਿੰਦੀ ਹੈ, ਨਵੇਂ ਨਵੇਂ ਡਿਜ਼ਾਈਨ ਆਉਂਦੇ ਰਹਿੰਦੇ ਆ ਤੇ ਬਸ ਇਸ ਤਰ੍ਹਾਂ ਹੀ ਇੱਕ ਦੋ ਸੂਟ ਵਿਖਾਇਆ ਕਰਾਂਗੇ ਡੇਲੀ। ਤੇ ਲਓ ਜੀ, ਇਹ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕਾਟਨ ਦਾ ਬਾਟਮ ਹੈਗੀ ਤੇ ਇਹ ਤੇ ਆਪਾਂ ਹਜੇ ਵਰਕ ਨਹੀਂ ਕੀਤਾ ਕਿਉਂਕਿ ਉਹਨਾਂ ਨੇ ਕਮੀਜ਼ ਤੇ ਵਰਕ ਕਰਵਾਇਆ ਤੇ ਬਾਟਮ ਤੇ ਵਰਕ ਨਹੀਂ ਕਰਵਾਇਆ। ਤੇ ਲਓ ਜੀ, ਜਿਵੇਂ ਵੈਸੇ ਇਹਦੇ ਨਾਲ ਪੌਂਚਾ ਵਰਕ ਹੋ ਜਾਂਦਾ ਤੇ ਹੋਰ ਵੀ ਦੁੱਗਣਾ ਸੋਹਣਾ ਲੱਗਣਾ ਸੀ। ਤੇ ਲਓ ਜੀ, ਪਲੇਨ ਇਹਦੀ ਬਾਟਮ ਹੈ ਤੇ ਇੱਥੇ ਆਪਾਂ ਕਮੀਜ਼ ਤੇ ਵਰਕ ਕੀਤਾ। ਤੇ ਲਓ ਜੀ, ਇਹ ਜਿਹੜਾ ਆਪਾਂ ਵਰਕ ਕੀਤਾ, ਇਹ ਬਹੁਤ ਹੀ ਟ੍ਰੈਂਡਿੰਗ ਵਿੱਚ ਆਇਆ ਹੋਇਆ ਵਰਕ ਹੈ ਕਿਉਂਕਿ ਇਸ ਵਰਕ ਦਾ ਬਹੁਤ ਜ਼ਿਆਦਾ ਟ੍ਰੈਂਡ ਸੀ। ਤੇ ਲਓ ਜੀ, ਤੁਸੀਂ ਦੇਖ ਸਕਦੇ ਹੋ ਵੀ ਆਪਾਂ ਬਹੁਤ ਹੀ ਕਿੰਨੀ ਸਫਾਈ ਦੇ ਨਾਲ ਆਪਣਾ ਵਰਕ ਹੋਇਆ ਹੈਗਾ ਤੇ ਬਹੁਤ ਹੀ ਸੋਬਰ ਜਿਹੀ ਚੀਜ਼ ਬਣੀ ਹੈ। ਤੇ ਬਹੁਤ ਜਿਨ੍ਹਾਂ ਨੂੰ ਹੈਵੀ ਡਿਜ਼ਾਈਨ ਨਹੀਂ ਪਸੰਦ, ਗਰਮੀ ਦੇ ਮਹੀਨੇ ਤੇ ਹਲਕਾ ਫੁਲਕਾ ਡਿਜ਼ਾਈਨ ਬਹੁਤ ਹੀ ਸੋਹਣਾ ਤੇ ਬਾਕੀ ਕੱਪੜਾ ਬਹੁਤ ਹੀ ਵਧੀਆ ਕੱਪੜਾ ਆ ਇਹ। ਤੇ ਲਓ ਜੀ, ਇਹਦੇ ਆਪਾਂ ਪਹਿਲਾਂ ਇੱਕ ਗਲਾ ਡਿਜ਼ਾਈਨ ਕੀਤਾ, ਤੁਸੀਂ ਦੇਖ ਲਓ, ਤੇ ਨੀਚੇ ਇਹਦੇ ਘੇਰੇ ਤੇ ਆਪਾਂ ਵਰਕ ਕੀਤਾ। ਤੇ ਲਓ ਜੀ, ਇੱਧਰ ਆਪਣੇ ਰਹਿ ਗਏ ਬਾਜੂ ਇਹਦੇ ਤੇ ਇਹ ਰਹਿ ਗਈ ਆਪਣੀ ਜਿਹੜਾ ਆਪਾਂ ਬਾਂਹ ਤੇ ਵੀ ਇਸੇ ਤਰ੍ਹਾਂ ਹੀ ਆਪਾਂ ਵੇਲ ਪਾ ਕੇ ਇਹਨੂੰ ਤਿਆਰ ਕੀਤਾ ਦੋਨੇ ਪਾਸੇ। ਤੇ ਲਓ ਜੀ, ਬਹੁਤ ਹੀ ਸੋਹਣਾ ਸੂਟ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਸੂਟਾਂ ਦਾ ਬਹੁਤ ਜ਼ਿਆਦਾ ਰਿਵਾਜ ਹੈ ਤੇ ਤੁਸੀਂ ਆਪਣੇ ਮਨਪਸੰਦ ਕੱਪੜੇ ਤੇ ਕੋਈ ਵੀ ਵਰਕ ਕਰਵਾ ਸਕਦੇ ਹੋ। ਤੇ ਅੱਜ ਆਪਾਂ ਤੁਹਾਨੂੰ ਪਹਿਲੀ ਇੱਕ ਵੀਡੀਓ ਬਣਾ ਕੇ ਦੱਸਿਆ ਤੇ ਬਾਕੀ ਆਪਾਂ ਜਿਵੇਂ ਜਿਵੇਂ ਸੀਜ਼ਨ ਹੁਣ ਅੱਗੇ ਚੱਲ ਪੈਣਗੇ ਪਾਰਟੀ ਵੇਅਰ, ਤੇ ਉਸ ਤਰ੍ਹਾਂ ਆਪਾਂ ਹੈਂਡ ਵਰਕ ਤੇ ਆਪਾਂ ਪੇਂਟ ਵਰਕ, ਜੋ ਵੀ ਆਪਣੇ ਕੋਲੇ ਨਵੇਂ ਨਵੇਂ ਸੂਟ ਆਉਣਗੇ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਤੇ ਲਓ ਜੀ, ਵੀਡੀਓ ਨੂੰ ਜ਼ਰੂਰ ਪੂਰਾ ਦੇਖਣਾ ਤੇ ਕਮੈਂਟ ਕਰਕੇ ਦੱਸਣਾ ਵੀ ਆਪਣੇ ਤੁਹਾਨੂੰ ਵਰਕ ਕਿੱਦਾਂ ਦਾ ਲੱਗਿਆ। ਤੇ ਲਓ ਜੀ, ਵਧੀਆ ਲੱਗਿਆ ਤਾਂ ਜ਼ਰੂਰ ਦੱਸਣਾ ਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਜੋ ਵੀ ਆਪਾਂ ਹੁਣ ਵੀਡੀਓ ਅਪਲੋਡ ਕਰੀਏ ਤੁਹਾਡੇ ਤੱਕ ਆ ਸਕੇ। ਤੇ ਚਲੋ ਠੀਕ ਹੈ ਜੀ, ਇਹ ਸੀ ਆਪਣੇ ਦੋ ਸੂਟ ਜੋ ਕਿ ਆਪਣੇ ਵਰਕ ਹੋ ਚੁੱਕੇ ਸੀ ਆਰਡਰ ਦੇ। ਤੇ ਮਿਲਦੇ ਹਾਂ ਕੱਲ੍ਹ ਨੂੰ, ਇੱਕ ਆਪਾਂ ਹੋਰ ਵੀਡੀਓ ਪਾਵਾਂਗੇ ਜਿਹਦੇ ਵਿੱਚ ਤੁਹਾਨੂੰ ਦਿਖਾਵਾਂਗੇ ਹੋਰ ਵਰਕ ਹੋਏ ਸੂਟ। ਤੇ ਚਲੋ ਠੀਕ ਹੈ ਜੀ, ਇਸ ਵੀਡੀਓ ਦਾ ਆਪਾਂ ਇੱਥੇ ਕਰਦੇ ਹਾਂ ਐਂਡ ਤੇ ਮਿਲਦੇ ਹਾਂ ਕੱਲ੍ਹ ਨੂੰ ਇੱਕ ਨੈਕਸਟ ਬਲੌਗ ਦੇ ਵਿੱਚ। ਤੇ।